ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਜੌਹਰ ਜੱਟ ਦੇ ਸੂਟ ਲੈ ਕੇ ਆਏ ਹਾਂ। ਕਢਾਈ ਵਾਲੇ ਸੂਟ ਨੇ, ਆਪਣੀ ਮਸ਼ੀਨੀ ਕਢਾਈ ਹੈ ਸਾਰੀ। ਇਹ ਬਹੁਤ ਵਧੀਆ ਕਢਾਈ ਹੈ, ਬਿਲਕੁਲ ਸਫਾਈ ਦਾ ਕੰਮ ਕੀਤਾ ਹੋਇਆ। ਉਸ ਤੋਂ ਪਹਿਲਾਂ ਤੁਸੀਂ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਲਈ। ਇਹ ਆਪਣਾ ਫਰੰਟ ਆ ਗਿਆ ਜੀ, ਗਲਾ ਆ ਗਿਆ ਆਪਣਾ, ਇਹ ਸਾਰਾ ਗਲੇ ਤੇ ਵਰਕ ਆ ਜਾਊਗਾ। ਜੌਰਜੱਟ ਚ ਸੂਟ ਹੈ ਜੀ ਇਹ ਰੈਡੀ ਕੀਤਾ ਹੋਇਆ, ਵਾਈਟ ਕਲਰ ਹੈ। ਇਹ ਇਹਦਾ ਆਪਣਾ ਘੇਰਾ ਆ ਜਾਊਗਾ, ਘੇਰੇ ਦੇ ਨਾਲ ਨਾਲ ਇਹ ਬਾਜੂ ਨੇ, ਇਸ ਤਰ੍ਹਾਂ ਇਹਦਾ ਆਪਣਾ ਪੌਂਚੇ ਬਣੇ ਹੋਏ ਨੇ। ਫੁੱਲ ਕਢਾਈ ਹੈ ਸੂਟ ਤੇ ਜੀ, ਬਹੁਤ ਹੀ ਵਧੀਆ ਕੰਮ ਕੀਤਾ ਹੋਇਆ ਹੈਗਾ, ਪੂਰਾ ਸਫਾਈ ਦਾ ਕੰਮ ਹੈ। ਇਸ ਤਰ੍ਹਾਂ ਤੁਸੀਂ ਇਹਨੂੰ ਪੂਰੇ ਸੂਟ ਨੂੰ ਵੀ ਦੇਖ ਸਕਦੇ ਹੋ। ਜੌਰਜੱਟ ਚ ਇਹ ਕੱਪੜਾ ਹੈਗਾ ਜੀ, ਵਾਈਟ ਕਲਰ ਹੈ ਇਹ। ਇਹਦਾ ਰੇਟ ਰਹੂਗਾ ਜੀ ਛੇ ਸੌ ਰੁਪਏ। ਇਹ 'ਚ ਤੁਹਾਨੂੰ ਕਲਰ ਆਪਾਂ ਹੋਰ ਦਿਖਾ ਦਿੰਦੇ ਹਾਂ। ਇਹ ਆਪਣਾ ਵਾਈਟ ਆ ਗਿਆ, ਜਿਵੇਂ ਇਹ ਗ੍ਰੀਨ ਚ ਆ ਗਿਆ, ਬਲੈਕ ਗ੍ਰੀਨ ਚ, ਵਰਕ ਸੇਮ ਹੈ ਜੀ। ਇਹ ਇਹਦਾ ਗਲੇ ਦਾ ਵਰਕ ਹੋ ਗਿਆ, ਇਹ ਵੀ ਜੌਰਜੱਟ ਕੱਪੜੇ 'ਚ ਹੀ ਹੈ। ਇਹ ਆਪਣਾ ਘੇਰਾ ਹੋ ਗਿਆ। ਇਹ ਆਪਣੇ ਪੌਂਚੇ ਤੇ ਬਾਜੂ ਦਾ ਕੱਪੜਾ ਹੋ ਗਿਆ। ਪੌਂਚੇ ਤੇ ਵੀ ਕਢਾਈ ਆਊ ਇਹਦੇ, ਬਾਜੂ ਤੇ ਵੀ ਕਢਾਈ ਆਊ। ਰੇਟ ਸੇਮ ਰਹੂਗਾ ਜੀ ਛੇ ਸੌ ਰੁਪਇਆ। ਕਿਸੇ ਨੇ ਵੀ ਲੈਣਾ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਤੇ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। ਇੱਕ ਇਹ 'ਚ ਇਹ ਕਲਰ ਆ ਗਿਆ, ਇੱਕ ਵਾਈਟ ਆ, ਇੱਕ ਇਹ ਹੈ। ਇਹ 'ਚ ਤਿੰਨ ਕਲਰ ਹੀ ਰਹਿ ਗਏ ਆਪਣੇ ਕੋਲ। ਇੱਕ ਇਹ 'ਚ ਇਹ ਕਲਰ ਆ ਗਿਆ। ਫਰੋਜੀ ਕਲਰ ਹੈ ਜੀ, ਇਹ ਵੀ ਵਰਕ ਸੇਮ ਹੀ ਹੈ। ਇਹਦਾ ਨੈਕ ਆ ਗਿਆ ਜੀ, ਇਹਦਾ ਆਪਣਾ ਘੇਰਾ ਆ ਗਿਆ। ਇਹਦੇ ਆਪਣੇ ਬਾਜੂ ਤੇ ਪੌਂਚੇ ਆ ਗਏ। ਤਿੰਨੇ ਸੂਟ ਇਹ ਜੌਰਜੱਟ ਚ ਨੇ। ਜੇ ਕਿਸੇ ਨੇ ਲੈਣੇ ਹੋਣ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਰੇਟ ਸੇਮ ਰਹੂਗਾ ਜੀ ਛੇ ਸੌ ਰੁਪਇਆ। ਕਿਵੇਂ ਲੱਗੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਵੀਡੀਓ ਨੂੰ। Thank you ਜੀ।